ਐਸਪੀਡੀ ਪ੍ਰਭਜੋਤ ਸਿੰਘ ਵਿਰਕ ਦੇ ਵੱਲੋਂ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ ਸੀਕ੍ਰੇਟ ਇਤਲਾਹ ਮਿਲੀ ਸੀ ਕਿ ਨਾਮੀ ਬਦਮਾਸ਼ ਸਮੇਤ ਅਸਲਾ ਤੇ ਹੈਰੋਇਨ ਜਿਹੜਾ ਹੈ ਅੰਮ੍ਰਿਤਸਰ ਤੋਂ ਫੱਤੂ ਢੀਂਗਾ ਸਾਈਡ ਤੋਂ ਆ ਰਹੇ ਸਨ। ਮਾਮਲੇ ਦੀ ਸੰਜੀਦਗੀ ਨੂੰ ਦੇਖਦਿਆਂ ਹੋਇਆ ਸੀਨੀਅਰ ਪੁਲਿਸ ਕਪਤਾਨ ਕਪੂਰਥਲਾ ਦੇ ਵੱਲੋਂ ਪਰਮਿੰਦਰ ਸਿੰਘ ਦੱਸਦੀ ਕਿ ਅਗਵਾਈ ਦੇ ਵਿੱਚ ਸਮੇਤ inspector Jarnail Singh incharge C I A staff Kapurthala the team ਤੋਂ ਜਿਹੜਾ ਹੈ ਬਣ ਕੇ ਫੱਤੂ ਡਿੱਗਾ ਸਾਈਡ ਤੋਂ ਰਵਾਨਾ ਕੀਤਾ ਗਿਆ ਤੇ ਉੱਥੇ ਹੀ ਪੁਲਿਸ ਦੇ ਵੱਲੋਂ ਸੂਚਨਾ ਦੇ ਆਧਾਰ ਤੇ ਸਮੇਤ ਮੁੱਖ ਅਫਸਰ ਥਾਣਾ ਫੱਤੂ ਢੀਂਗਾ ਦੀ ਟੀਮ ਦੇ ਨਾਲ ਮਿਲ ਕੇ ਪਿੱਛਾ ਕੀਤਾ ਗਿਆ, ਜਿਸ ਦੇ ਤਹਿਤ ਬਦਮਾਸ਼ਾਂ ਦੇ ਵੱਲੋਂ ਪੁਲਿਸ ਪਾਰਟੀ ਤੇ ਤਿੰਨ ਫਾਇਰ ਕੀਤੇ ਗਏ ਤਾਂ ਪੁਲਿਸ ਪਾਰਟੀ ਨੇ ਪਿੰਡ ਖੀਰਾਵਾਲੀ ਪਾਸ ਦੇ ਨੇੜੇ ਜਿਹੜਾ ਹੈ ਉਹ ਤਿੰਨ ਬਦਮਾਸ਼ਾਂ ਨੂੰ ਘੇਰਾ ਪਾ ਲਿਆ, ਜੋ ਘੇਰੇ ਨੂੰ ਦੇਖਦੇ ਹੋਏ ਬਦਮਾਸ਼ਾਂ ਦੇ ਵੱਲੋਂ ਦੱਸ ਦਈਏ ਕਿ ਆਪਣੀ ਗੱਡੀ ਨੂੰ ਛੱਡ ਕੇ ਜਿਹੜਾ ਉੱਥੋਂ ਭੱਜ ਗਏ ਤੇ ਆਪਣੇ ਬਚਾਵ ਦੇ ਲਈ ਨੇੜਲੇ ਸਕੂਲ ਦੀ ਛੱਤ ਉੱਤੇ ਜਿਹੜੇ ਉਹ ਚੜ੍ਹ ਗਏ, ਜਿਨ੍ਹਾਂ ਨੂੰ ਫੜਨ ਦੇ ਸਮੇਂ ਉਹਨਾਂ ਨੇ ਸਕੂਲ ਦੀ ਛੱਤ ਤੋਂ ਛਾਲਾਂ ਮਾਰ ਦਿੱਤੀਆਂ ਤੇ ਜਿਸ ਦੇ ਕਾਰਨ ਦੋ ਬਦਮਾਸ਼ਾਂ ਦੇ ਸੱਟਾਂ ਵੀ ਲੱਗੀਆਂ ਨੇ, ਜਿਨ੍ਹਾਂ ਨੂੰ ਮੌਕੇ ਤੇ ਜਿਹੜਾ ਗ੍ਰਿਫਤਾਰ ਕਰ ਲਿੱਤਾ ਗਿਆ ਹੈ।
ਸਰ, ਇਹ ਜਿਹੜੇ ਫੱਤੂ ਢੀਂਗਾ 'ਚ ਇੰਸੀਡੈਂਟ ਹੋਇਆ ਹੈ, ਉਹ 'ਚ ਪੁਲਿਸ ਕੋਲ ਕੀ ਜਾਣਕਾਰੀ ਹੈ? ਕਿੰਨੇ ਲੋਕ ਉਹਦੇ 'ਚ ਆਇਡੈਂਟੀਫਾਈ ਹੋਏ ਨੇ? ਕੀ ਅਰੈਸਟ ਹੈ, ਕੀ ਬਰਾਮਦ?
ਇਹਦੇ ਵਿੱਚ ਪੰਜਾਬ ਸਰਕਾਰ ਤੇ ਸਾਡੇ ਮਾਨਯੋਗ ਡੀਜੀਪੀ ਪੰਜਾਬ ਗੌਰਵ ਯਾਦਵ ਜੀ ਦੀਆਂ ਹਦਾਇਤਾਂ ਮੁਤਾਬਕ ਜਿਹੜਾ ਜ਼ੀਰੋ ਟੋਲਰੈਂਸ ਹੈਗੀ ਹੈ ਜਿਹੜਾ ਕੋਈ ਵੀ ਹਾਰਡਕੋਰ ਕ੍ਰਿਮੀਨਲ ਹੈਗਾ, ਇਸ 'ਤੇ ਕਾਰਵਾਈ ਕਰਦੇ ਹੋਏ ਸਾਡੇ ਗੌਰਵ ਤੂਰਾ ਜੀ ਜਿਹੜੀ ਐਸ ਐਸ ਪੀ ਜਿਹੜੇ ਹੈਗੇ ਨੇ ਕਪੂਰਥਲਾ ਦੀ, ਇਹਨਾਂ ਸਾਡੇ ਕੋਲ ਕੱਲ੍ਹ ਇਨਫੋਰਮੇਸ਼ਨ ਸੀਗੀ ਕਿ ਇੱਕ ਸਾਡੇ ਨਟੋਰੀਅਸ ਜਿਹੜੇ ਦੋ ਇੱਕ ਬੰਦੇ ਹੈਗੇ ਨੇ ਅੰਮ੍ਰਿਤਸਰ ਦੇ, ਉਹ ਸਾਡੇ ਕਪੂਰਥਲੇ ਤੋਂ ਫੱਤੂ ਢਿੰਗੇ ਏਰੀਏ ਦੇ ਵਿੱਚ ਜਿਹੜੇ ਹੈਗੇ ਆ ਮੂਵਮੈਂਟ ਹੈਗੀ ਆ ਔਰ ਉਹ ਕੋਈ ਵਾਰਦਾਤ ਕਰਨ ਦੇ ਅੰਜਾਮ ਦੇ। ਇਮੀਡੀਏਟਲੀ ਐਸਐਸਪੀ ਸਾਹਿਬ ਗੌਰਵ ਤੂਰਾ ਜੀ ਨੇ ਜਿਹੜੀਆਂ ਹੈਗੀਆਂ ਦੋ ਟੀਮਾਂ ਬਣਾਈਆਂ, ਜਿਹਦੇ ਵਿੱਚ ਇੱਕ ਟੀਮ ਜਿਹੜੀ ਸੀ ਐਸਪੀਡੀ ਸਾਹਿਬ ਦੀ ਸੀਗੀ, ਉਹਨਾਂ ਦੇ ਨਾਲ ਸਾਡੇ ਇੰਚਾਰਜ ਸੀਆਈਏ ਜਰਨੈਲ ਸਿੰਘ, ਔਰ ਦੂਸਰੀ ਜਿਹੜੀ ਡੀਐਸਪੀ ਸੁਲਤਾਨਪੁਰ ਲੋਧੀ ਦੀ ਹਰਗੁਰਦੇਵ ਜੀ ਉਹਨਾਂ ਦੀ ਸੀਗੀ। ਇਹਨਾਂ ਟੀਮਾਂ ਨੇ ਜਦੋਂ ਚੇਜ਼ ਕੀਤਾ ਤੇ ਇਹਨਾਂ ਨੇ ਇੱਕ ਆਈ ਟਵੰਟੀ ਜਿਹੜੀ ਸੀਗੀ ਉਹਨੂੰ ਫਿਗਰ ਆਊਟ ਕੀਤਾ, ਜਿਹਦਾ ਵਾਈਟ ਰੰਗ ਦਾ ਜਿਹੜਾ ਸੀਗਾ ਆਈ ਟਵੰਟੀ, ਜਿਹਦਾ ਨੰਬਰ ਪੀ ਬੀ ਜਿਹੜਾ ਅੱਠ E Z zero six four nine ਸੀਗਾ। ਜਦੋਂ ਇਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਤੇ ਇਹਨਾਂ ਨੇ ਬੜੀ ਤੇਜ਼ੀ ਨਾਲ ਗੱਡੀ ਉੱਥੋਂ ਹੋਰ ਕੱਢ ਲਈ। ਸੋ ਸਾਡੀ ਪੁਲਿਸ ਪਾਰਟੀ ਨੇ ਬੜੀ ਮੁਸਤੈਦੀ ਨਾਲ ਇਹਨਾਂ ਦਾ ਪਿੱਛਾ ਕੀਤਾ ਔਰ ਜਦੋਂ ਇਹਨਾਂ ਨੂੰ ਪਿੱਛਾ ਕਰ ਰਹੇ ਸੀਗੇ ਤੇ ਫੱਤੂ ਢਿੰਗੇ ਦੇ ਏਰੀਏ ਦੇ ਵਿੱਚ ਜਾ ਕੇ ਇਹਨਾਂ ਨੂੰ ਜਿਹੜਾ ਸਾਡੇ ਪੁਲਿਸ ਪਾਰਟੀ 'ਤੇ ਫਾਇਰਿੰਗ ਹੈ, ਪੁਲਿਸ ਪਾਰਟੀ ਨੇ ਵੀ ਜਵਾਬੀ ਇਹਨਾਂ ਦੇ ਫਾਇਰ ਕੀਤਾ ਔਰ ਲੱਕਲੀ ਕਿਉਂਕਿ ਸਪੀਡਾਂ ਦੋਨਾਂ ਦੀਆਂ ਜ਼ਿਆਦਾ ਸੀਗੀਆਂ ਗੱਡੀਆਂ ਦੀਆਂ, ਇਸ ਕਰਕੇ ਫਾਇਰਿੰਗ ਮਿਸ ਹੋ ਗਈ। ਇਸ ਤੋਂ ਬਾਅਦ 'ਚ ਸਾਡੀਆਂ ਜਿਹੜੀਆਂ ਪੁਲਿਸ ਪਾਰਟੀਆਂ ਸੀਗੀਆਂ, ਇਹਨਾਂ ਨੇ ਖੀਰਪੁਰ ਦੇ ਏਰੀਏ ਦੇ ਵਿੱਚ ਜਿਹੜਾ ਹੈਗਾ ਇਹਨਾਂ ਨੂੰ ਜਿਹੜਾ ਸਾਰੇ ਪਾਸਿਓਂ ਘੇਰ ਕੇ ਇਹਨਾਂ ਬੰਦਿਆਂ ਨੂੰ ਰਾਊਂਡ ਅਪ ਕਰ ਰਾਊਂਡ ਅਪ ਕੀਤਾ ਔਰ ਇਹ ਬੰਦੇ ਆਪਣੀ ਜਾਨ ਬਚਾਉਣ ਦੇ ਲਈ ਜਿਹੜੇ ਸੀਗੇ ਉੱਥੇ ਸਕੂਲ ਸੀਗਾ ਇੱਕ, ਸਕੂਲ ਦੀ ਬਿਲਡਿੰਗ ਦੇ ਵਿੱਚ ਚੜ੍ਹ ਗਏ ਔਰ ਸਕੂਲ ਦੀ ਬਿਲਡਿੰਗ ਦੇ ਵਿੱਚੋਂ ਜਦੋਂ ਇਹਨਾਂ ਨੂੰ ਘੇਰਾ ਪੈ ਗਿਆ, ਪੁਲਿਸ ਨੂੰ ਪਤਾ ਲੱਗਿਆ ਸਾਰੇ ਪਾਸੇ ਹੁਣ ਭੱਜ ਨਹੀਂ ਸਕਦੇ ਅਸੀਂ, ਇਹਨਾਂ ਨੇ ਉੱਤੋਂ ਛਾਲਾਂ ਮਾਰੀਆਂ ਔਰ ਪਿੱਛੇ ਜਿਹੜਾ ਸਟੇਡੀਅਮ ਸੀਗਾ ਉਹ ਹਾਰਡ ਸੀਗਾ ਉਹਦਾ ਸਰਫੇਸ, ਉਹਦੇ ਕਰਕੇ ਇਹਨਾਂ ਦੇ ਕਾਫੀ ਸੱਟਾਂ ਸੁੱਟਾਂ ਲੱਗੀਆਂ ਨੇ, ਜੋ ਇਹ ਜ਼ੇਰੇ ਇਲਾਜ ਹੈਗੇ ਨੇ ਜੀ।
ਸੋ ਇਹਨਾਂ ਦੇ ਕੋਲੋਂ ਜਿਹੜੀ ਅਸੀਂ ਜਦੋਂ ਫਿਰ ਬਾਅਦ ਚ ਪੁਲਿਸ ਨੇ ਅ, ਪੁੱਛਗਿੱਛ ਕੀਤੀ ਤੇ ਸਾਨੂੰ ਜਿਹੜੀ ਹੈ ਇੱਕ ਸੌ ਦਸ ਗ੍ਰਾਮ ਹੈਰੋਇਨ ਔਰ ਇੱਕ ਇਹਨਾਂ ਦੇ ਕੋਲੋਂ ਸਾਨੂੰ ਸੱਤ ਪੁਆਇੰਟ ਛੇ ਜਿਹੜਾ ਹੈਗਾ ਪਿਸਟਲ ਔਰ ਤਿੰਨ ਜ਼ਿੰਦਾ ਕਾਰਤੂਸ ਔਰ ਇੱਕ ਆਈ ਟਵੰਟੀ ਗੱਡੀ ਜਿਹੜੀ ਹੈ ਰਿਕਵਰ ਹੋਈ ਹੈ ਜੀ।
ਕੀ ਨਾਮ ਹੈ ਇਹਨਾਂ ਦੇ?
ਇਹਨਾਂ ਦਾ ਜਿਹੜਾ ਜਗਪ੍ਰੀਤ ਸਿੰਘ ਜੱਗਾ ਹੈਗਾ ਜੀ, ਇਹ ਆਪਣੇ ਪੱਤੀ ਮਲਕੋ ਸੁਲਤਾਨਵਿੰਡ ਦਾ, ਅੰਮ੍ਰਿਤਸਰ ਦਾ ਰਹਿਣ ਵਾਲਾ। ਕਰਮਵੀਰ ਸਿੰਘ ਜਿਹੜਾ ਹੈਗਾ ਕ੍ਰਿਸ਼ਨਾ ਕਲੋਨੀ ਸੁਲਤਾਨਵਿੰਡ ਦਾ ਹੈ। ਜਿਹੜਾ ਜਗਪ੍ਰੀਤ ਜੱਗਾ, ਇਹਦੇ ਉੱਤੇ ਚੌਦਾਂ ਮੁਕੱਦਮੇ ਦਰਜ ਹੈਗੇ ਨੇ ਔਰ ਜਿਹੜਾ ਦੂਸਰਾ ਕਰਮਵੀਰ ਹੈਗਾ, ਇਹਦੇ ਉੱਤੇ ਵੀ ਇੱਕ ਮੁਕੱਦਮਾ ਦਰਜ ਹੈਗਾ ਜੀ।
ਆਰਮ ਆਰਮਜ਼ ਐਕਟ ਚ
ਸਰ, ਇਹ ਇਹ ਜਿਹੜਾ ਵੈਪਨ ਤੇ ਇਹਨਾਂ ਕੋਲ ਜਿਹੜਾ ਐਨ ਡੀ ਪੀ ਐਸ ਦੀ ਰਿਕਵਰੀ ਹੈ, ਕੁਝ ਫਾਈਂਡ ਆਊਟ ਹੋ ਸਕਿਆ ਕਿ ਅ, ਆਪਣੇ ਲਈ ਸੀ, ਦੇਣ ਆ ਰਹੇ ਸੀ ਜਾਂ ਵੈਪਨ ਇਹਨਾਂ ਨੇ ਕਿਹੜੇ?
ਦੇਖੋ, ਇਹ ਜਿਹੜੇ ਹਾਰਡਕੋਰ ਕਿੱਦਾਂ ਇਹਦੇ ਆਲਰੇਡੀ ਚੌਦਾਂ ਚੌਦਾਂ ਮੁਕੱਦਮੇ ਉਹਦੇ ਉੱਤੇ ਦਰਜ ਹੈਗੇ ਨੇ ਔਰ ਸਾਨੂੰ ਇਨਫੋਰਮੇਸ਼ਨ ਸੀਗੀ ਕਿ ਇਹ ਕੁਛ ਕਰਨ ਜਾ ਰਹੇ ਨੇ ਸਾਡੇ ਏਰੀਏ ਦੇ ਵਿੱਚ। ਉਸੇ ਲੀਡ ਦੇ ਉੱਤੇ ਹੀ ਇਹ ਕਾਰਵਾਈ ਕੀਤੀ ਗਈ। ਬਾਕੀ ਜਿਹੜੀ ਹੈਗੀ ਹੈ ਪੁੱਛਗਿੱਛ ਇਹਨਾਂ ਦੀ ਜਿਹੜੀ ਹੈ ਡਿਟੇਲ ਨਾਲ ਚੱਲ ਕੇ ਤੁਹਾਨੂੰ ਹੋਰ ਵੀ ਜਿਹੜੇ ਖੁਲਾਸੇ।
ਥਰਡ ਥਰਡ ਪਰਸਨ ਕੌਣ ਆ ਜਿਹੜਾ ਤੀਸਰਾ ਬੰਦਾ?
ਦੇਖੋ, ਉਹ ਮੈਂ ਨਾਮ ਨਹੀਂ ਡਿਸਕਲੋਜ਼ ਕਰ ਪਾਵਾਂਗਾ, ਉਹ ਆਇਡੈਂਟੀਫਾਈ ਹੋ ਗਿਆ, ਕੱਲ੍ਹ ਜਾਂ ਪਰਸੋਂ ਤੱਕ ਉਹ ਵੀ ਹੋ ਜਾਏਗਾ।
ਇਹ ਇਹ ਸਰ, ਜਿਹੜਾ ਤੁਸੀਂ ਦੱਸਿਆ ਟੋਟਲ ਆਪਰੇਸ਼ਨਸ ਕਿੰਨੀ ਦੇਰ ਚੱਲਿਆ ਜਦੋਂ ਫਾਇਰ ਐਕਸਚੇਂਜ ਹੋਏ ਨੇ ਔਰ
ਔਰ ਅਪਰੋਕਸੀਮੇਟਲੀ ਸਾਡੇ ਕੋਲ ਜਦੋਂ ਇਨਫੋਰਮੇਸ਼ਨ ਆਈ, ਇਨਫੋਰਮੇਸ਼ਨ ਨੂੰ ਟਾਈਮ ਲਾਉਂਦਿਆਂ ਸਾਨੂੰ ਸਾਰਾ ਸੈਟਅਪ ਕਰਦਿਆਂ ਅੱਧਾ ਘੰਟਾ ਲੱਗਾ ਹੋਏਗਾ। ਉਸ ਤੋਂ ਬਾਅਦ ਜਿਹੜਾ ਸੀਗਾ ਚਾਲੀ ਪੰਤਾਲੀ ਮਿੰਟ ਦਾ ਸਾਰਾ, ਮਤਲਬ ਕਿ ਡੇਢ ਘੰਟਾ ਡੇਢ ਘੰਟਾ ਸਾਡਾ ਪ- ਜਿਹੜਾ ਸੀਗਾ ਕਾਫੀ ਆਪਰੇਸ਼ਨ ਚੱਲਿਆ। ਫਿਰ ਉਹਦੀ ਚੇਜ਼ ਆਊਟ ਹੋਏ ਕਿਉਂਕਿ ਵਹੀਕਲ ਓਵਰ ਸਪੀਡ ਸੀਗੇ, ਫਿਰ ਅੱਗੇ ਨਾਕੇ ਲਵਾਏ। ਸੋ ਇਸ ਤਰੀਕੇ ਬਹੁਤ ਕੋਆਰਡੀਨੇਟ ਕਰਕੇ ਜਿਹੜਾ ਸੀਗਾ ਵੀ ਸਾਡੇ ਏਰੀਏ 'ਚ ਹੀ ਕਨਫਾਈਨਡ ਰਹਿਣ, ਬਾਹਰ ਨਾ ਜਾਣ ਔਰ ਇਹ ਫੜੇ ਜਾਣੇ। ਬੜੀ ਵਧੀਆ ਜਿਹੜਾ ਸੀ ਆਈ ਏ ਦਾ ਔਰ ਸੁਲਤਾਨਪੁਰ ਲੋਧੀ ਜਿਹੜੀ ਹੈਗੀ ਪੁਲਿਸ ਨੇ ਕੋਆਰਡੀਨੇਟ ਇੱਕ ਐਫਰਟ ਕਰਕੇ, ਆਪਰੇਸ਼ਨ ਕਰਕੇ ਇਹ ਅ, ਬੰਦੇ ਨੂੰ ਫੜ ਕੇ ਇਹਨੂੰ ਨਿਊਟਰਲਾਈਜ਼ ਕੀਤਾ।
ਕਿੰਨੇ ਰਾਉਂਡ?
ਫਾਇਰ ਫਾਇਰ ਕਿੰਨੇ ਹੋਏ ਆ ਸਰ?
ਫਾਇਰ ਤਿੰਨ ਰਾਊਂਡ ਕੀਤੇ ਸੀਗੇ, ਜਵਾਬੀ ਪੁਲਿਸ ਨੇ ਵੀ ਫਾਇਰ ਕੀਤੇ ਹੈਗੇ।
ਤੇ ਜੇਰੇ ਇਲਾਜ ਕਿੰਨੇ ਜਾਏ ਨੇ?
ਜਿਹਦੇ ਇਲਾਜ ਜਿਹੜਾ ਜਸਪ੍ਰੀਤ ਜੱਸਾ ਹੈਗਾ, ਇਹਦੇ ਸੱਟਾਂ ਦਾ, ਕਿਉਂਕਿ ਇਹਨੇ ਜਦੋਂ ਪੁਲਿਸ ਨੂੰ ਘੇਰਾ ਵੇਖ ਕੇ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਫਿਰ ਇਹਦੇ ਕਾਫੀ ਜਿਹੜੀਆਂ ਸੀਗੀਆਂ ਸੱਟਾਂ ਲੱਗੀਆਂ ਸੀ।
ਉਹਨਾਂ ਦਾ ਸਰ ਕਿੰਨੇ ਵੈਪਨ ਸੀ ਉਹਨਾਂ ਦਾ?
ਉਹਨਾਂ ਕੋਲ ਇੱਕ ਵੈਪਨ ਰਿਕਵਰ ਹੋਇਆ।
ਸਰ, ਇਹ ਆਈ ਟਵੰਟੀ ਗੱਡੀ ਹੈ ਜਿਹੜੀ ਇਹ ਇਹ।